ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕਤੰਤਰ ਦਾ ਢੰਡੋਰਾ ਪਿੱਟਣ ਵਾਲਿਆਂ ਨੇ ਅੱਜ ਲੋਕਤੰਤਰ ਦਾ ਘਾਣ ਕਰ ਛੱਡਿਆ। ਵੈਸੇ ਸਾਨੂੰ ਬਹੁਤੀਆਂ ਉਮੀਦਾਂ ਨਹੀਂ ਆ, ਪਰ ਜਿੰਨਾ ਕੁ ਅੱਜ ਹਲਕਾ ਗਿੱਦੜਬਾਹੇ ਦੇ ਪਿੰਡਾਂ ਦੇ ਵਿੱਚ ਜਾਂ ਇੱਥੇ ਕਚਹਿਰੀਆਂ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਜਿੰਨੇ ਕੁ ਇਹਨਾਂ ਦੇ ਪੱਖੀ ਸੀ, ਉਹਨਾਂ ਦੇ ਤਾਂ ਖਾਲੀ ਕਾਗਜ਼ਾਂ ਤੇ ਦਿੱਤੇ ਹੋਏ ਸਾਈਨ ਵੀ ਉਹਨਾਂ ਦੇ ਫਾਰਮ ਆ ਜਿਹੜੇ ਸਿਲੈਕਟ ਹੋ ਗਏ, ਤੇ ਜਿਹੜੇ ਕੋਈ ਇਹਨਾਂ ਦੇ ਵਿਰੋਧੀ ਸੀ ਜਾਂ ਜਿਹੜੇ ਇਹਨਾਂ ਨੂੰ ਚੰਗਾ ਨਹੀਂ ਸਮਝਦੇ ਸੀ, ਆਮ ਲੋਕ ਜੇ ਆਪਾਂ ਗੱਲ ਕਰੀਏ ਕਿ ਇਹਨਾਂ ਦੀ ਸਰਕਾਰ ਦਾ ਵਿਰੋਧ ਕਰਨ ਵਾਲੇ ਲੋਕ ਆ ਜਿਹੜੇ ਇਹਨਾਂ ਦੇ ਨਾਲ ਰਲ ਕੇ ਨਹੀਂ ਚੱਲਦੇ ਸੀ, ਉਹਨਾਂ ਸਾਰਿਆਂ ਦੇ ਕੋਈ ਸਰਪੰਚੀ ਆ, ਕੋਈ ਮੈਂਬਰੀ ਆ, ਤੇ ਕੋਈ ਚਾਹੇ ਸਰਬਸੰਮਤੀ ਹੋਈ ਹੋਵੇ ਪਿੰਡ ਵੱਲੋਂ, ਤੇ ਉਹਨਾਂ ਦੇ ਉਹ ਵੀ ਫਾਰਮ ਆ ਜਿਹੜੇ ਰਿਜੈਕਟ ਕੀਤੇ ਗਏ ਆ। ਸੋ ਇਹ ਇੱਥੋਂ ਬੁਖਲਾਹਟ ਹੈ ਜਿਹੜੀ ਨਜ਼ਰ ਆਉਂਦੀ ਆ ਇਸ ਸਰਕਾਰ ਦੀ, ਇਸ ਸਰਕਾਰ ਦੀ ਕਾਰਜਸ਼ੈਲੀ ਦੀ। ਤਾਂ ਮੈਂ ਸਮੁੱਚੇ ਪੰਜਾਬ ਵਾਸੀਆਂ ਨੂੰ ਅਤੇ ਹਲਕਾ ਗਿੱਦੜਬਾਹੇ ਦੇ ਵੋਟਰਾਂ ਨੂੰ ਖਾਸ ਕਰਕੇ ਅਪੀਲ ਕਰਦਾ ਕਿ ਇਹਨਾਂ ਦੀ ਧੱਕੇਸ਼ਾਹੀ ਦਾ ਜਵਾਬ ਆਪਾਂ ਡਟ ਕੇ ਦੇਵਾਂਗੇ। ਵੱਧ ਤੋਂ ਵੱਧ ਚੋਣ ਕਮਿਸ਼ਨ ਨੂੰ ਤੁਸੀਂ ਇਹਦੇ ਤੇ ਮੇਲ ਕਰੋ, ਡੀਸੀ ਥਰੂ ਉਹਦੇ ਤੱਕ ਆਪਣੀਆਂ ਅਰਜ਼ੀਆਂ ਪਹੁੰਚਦੀਆਂ ਕਰੋ, ਡੀਸੀ ਥਰੂ ਜਾਂ ਐਸਡੀਐਮ ਥਰੂ ਤੁਸੀਂ ਆਪਣੇ ਜਿਹੜਾ ਲਿਖਤੀ ਸ਼ਿਕਾਇਤ ਆ ਜਿਹੜੀ ਚੋਣ ਕਮਿਸ਼ਨ ਤੱਕ ਪਹੁੰਚਦੀ ਕਰੋ, ਤਾਂ ਜੋ ਇਸ ਧੱਕੇਸ਼ਾਹੀ ਦਾ ਸ਼ਿਕਾਰ ਹੋਏ ਲੋਕਾਂ ਨੂੰ ਅਤੇ ਇਸ ਸਿਸਟਮ ਨੂੰ ਪਤਾ ਲੱਗ ਸਕੇ ਕਿ ਅਸੀਂ ਕਿੰਨਾ ਧੱਕਾ ਪੰਜਾਬ ਦੇ ਲੋਕਾਂ ਦੇ ਨਾਲ ਕਰ ਰਹੇ ਹਾਂ। ਕੱਲੀ ਇੱਥੋਂ ਦੀ ਗੱਲ ਨਹੀਂ ਆ, ਕੱਲੀ ਗਿੱਦੜਬਾਹੇ ਦੀ ਗੱਲ ਨਹੀਂ ਆ, ਇਹ ਪੂਰੇ ਪੰਜਾਬ ਦੇ ਵਿੱਚ ਹੋਇਆ। ਪੂਰੇ ਪੰਜਾਬ ਦੇ ਵਿੱਚ ਉਹਨਾਂ ਲੋਕਾਂ ਦੇ ਨਾਲ ਧੱਕਾ ਹੋਇਆ ਜਿਹੜੇ ਇਹਨਾਂ ਨਾਲ ਰਲ ਕੇ ਨਹੀਂ ਚੱਲਦੇ ਸੀ। ਜਾਂ ਤਾਂ ਇਹਨਾਂ ਨੇ ਧੱਕੇ ਦੇ ਨਾਲ ਉਹਨਾਂ ਦੇ ਗਲ 'ਚ ਆਪਣਾ ਪਟਾ ਪਾ ਦਿੱਤਾ, ਫੇਰ ਸਰਪੰਚ ਬਣਾਤਾ, ਤੇ ਨਹੀਂ ਇਹਨਾਂ ਨੂੰ ਇਹ ਆ ਕਿ ਜਿਹੜਾ ਬੰਦਾ ਇਹਨਾਂ ਨਾਲ ਰਲ ਕੇ ਨਹੀਂ ਚੱਲਿਆ, ਉਹਦੇ ਕਾਗਜ਼ ਰੱਦ ਕਰਾ ਦਿਓ। ਕਾਗਜ਼ ਰੱਦ ਹੁੰਦੇ ਪਤਾ ਕਦੋਂ ਆ? ਕੱਲ੍ਹ ਲੋਕ ਸਾਰਾ ਸਾਰਾ ਦਿਨ ਲਾਈਨਾਂ ਦੇ ਵਿੱਚ ਖੜ੍ਹੇ ਰਹੇ, ਆਪਦੀਆਂ ਹੱਥਾਂ ਦੇ ਵਿੱਚ ਰਸੀਦਾਂ ਫੜ ਕੇ ਖੜ੍ਹੇ ਰਹੇ, ਫਾਈਲਾਂ ਆਪਦੀਆਂ ਫੜ ਕੇ ਖੜ੍ਹੇ ਰਹੇ ਆ ਕਿ ਭਾਈ ਦੱਸੋ ਸਹੀ ਆ, ਸਹੀ ਆ, ਕੋਈ ਆਬਜੈਕਸ਼ਨ ਤਾਂ ਨਹੀਂ, ਅਸੀਂ ਸੈੱਟ ਕਰ ਸਕਦੇ ਆ। ਤਾਂ ਇਹਨਾਂ ਨੇ ਅਧਿਕਾਰੀਆਂ ਨੂੰ ਇਹੋ ਜਿਹੇ ਜਿਹੜੇ ਲਾਰੇ ਲਵਾਏ ਆ, ਲਾਰੇ ਲਾਏ ਗਏ ਆ ਲੋਕਾਂ ਨੂੰ ਕਿ ਲੋਕ 11-11 ਵਜੇ ਤੱਕ, 12-12 ਵਜੇ ਤੱਕ ਸਰਕਾਰੀ ਅਦਾਰਿਆਂ ਦੇ ਬਾਰਾਂ ਦੇ ਵਿੱਚ ਖੜ੍ਹੇ ਰਹੇ।
ਤਾਂ 12 ਵਜੇ ਲਿਸਟਾਂ ਲੱਗ ਜਾਂਦੀਆਂ। ਜਿਹੜੇ ਲਾਈਨਾਂ 'ਚ ਖੜੇ ਸੀ, ਜਿਹੜਿਆਂ ਨੂੰ ਇਹ ਕਿਹਾ ਗਿਆ ਸੀ ਕਿ ਤੁਹਾਡੇ ਕਾਗਜ਼ ਸਹੀ ਆ, ਤੁਸੀਂ ਆਪਣੇ ਘਰਾਂ 'ਚ ਜਾ ਸਕਦੇ ਹੋ, ਤੁਸੀਂ ਚੋਣ ਲੜ ਸਕਦੇ ਹੋ, ਤਾਂ ਹੁੰਦਾ ਕੀ ਆ, ਰਾਤ ਨੂੰ 12 ਵਜੇ ਤੋਂ ਬਾਅਦ ਉਹਨਾਂ ਦੀਆਂ ਫਾਈਲਾਂ ਦੇ ਰਿਜੈਕਸ਼ਨ ਲੱਗ ਜਾਂਦੀ ਆ, ਲਿਸਟਾਂ ਦੇ ਵਿੱਚ ਨਾਂ ਆ ਜਾਂਦੇ ਆ ਕਿ ਭਾਈ ਇਹਦੇ 'ਚ ਫਲਾਣੇ 'ਚ ਆਹ ਗਲਤੀ ਹੈ, ਇਹਦੇ 'ਚ ਆਹ ਗਲਤੀ ਹੈ, ਇਹਦੇ 'ਚ ਆਹ ਗਲਤੀ ਆ। ਤੇ ਜਿਹੜੇ ਇਹਨਾਂ ਦੇ ਆਪਦੇ ਸੀ, ਜੇ ਉਹਨਾਂ ਦੀਆਂ ਗਲਤੀਆਂ ਹੋਈਆਂ ਵੀ ਆ, ਤਾਂ ਉਹਨਾਂ ਨੂੰ ਫੋਨ ਕਰਕੇ ਸੱਦਿਆ ਗਿਆ ਕਿ ਭਾਈ ਤੁਹਾਡੀ ਇੰਨੀ ਕੁ ਗਲਤੀ ਰਹਿੰਦੀ, ਇਹਨੂੰ ਸਹੀ ਕਰ ਦਿਓ। ਇਹ ਆਮ ਲੋਕਾਂ ਦੇ ਨਹੀਂ ਆ, ਇਹ ਆਮ ਲੋਕਾਂ ਦੇ ਨਾਂ ਦੇ ਉੱਤੇ ਧੱਬਾ ਨੇ। ਜਿੰਨਾ ਬਖੇੜਾ ਪੰਜਾਬ ਦੇ ਵਿੱਚ ਇਸ ਵਾਰ ਪੰਚਾਇਤੀ ਚੋਣਾਂ ਨੂੰ ਲੈ ਕੇ ਖੜਾ ਹੋਇਆ, ਲੋਕਾਂ ਦੇ ਵਿੱਚ ਭਾਈਚਾਰਕ ਸਾਂਝ ਨੂੰ ਠੇਸ ਪਹੁੰਚੀ ਆ। ਪਿੰਡ ਪੱਧਰ ਤੇ ਇਹਨਾਂ ਨੇ ਲੋਕਾਂ ਦੇ ਵੈਰ ਪਵਾਤੇ ਆ। ਪਹਿਲਾਂ ਅਸੀਂ ਚੰਗੇ ਸੀ ਜਦੋਂ ਤੁਹਾਡੇ ਕੁਰਸੀਆਂ ਵਾਲੇ ਵੈਰ ਸੀ, ਅਸੀਂ ਮੰਨਦੇ ਸੀਗੇ ਕਿ ਇਹਨਾਂ ਦੀ ਆਪਸ ਵਿੱਚ ਥੋੜੀ ਬਹੁਤੀ ਟਸਲ ਆ, ਪਰ ਰਲੇ ਆ, ਸਾਨੂੰ ਇਹ ਲੱਗਦਾ ਹੁੰਦਾ ਸੀ। ਪਰ ਸਾਡੇ ਪਿੰਡਾਂ 'ਚ ਜਿਹੜੀ ਇੱਕ ਕਹਾਵਤ ਹੁੰਦੀ ਸੀ ਕਿ ਪਿੰਡ ਦਾ ਭਾਈਚਾਰਕ ਸਾਂਝ ਕਾਇਮ ਰੱਖਣੀ ਆ, ਇਹਨਾਂ ਨੇ ਹਰ ਇੱਕ ਪਿੰਡ ਦੇ ਵਿੱਚ ਉਹ ਖਰਾਬ ਕੀਤੀ ਆ। ਇੱਥੇ ਬਚ ਸਕਦੇ ਆ, ਪਰ ਉਸ ਅਕਾਲ ਪੁਰਖ ਦੀ ਅਦਾਲਤ ਦੇ ਵਿੱਚ ਇਹ ਵੀ ਬਖਸ਼ੇ ਨਹੀਂ ਜਾਣਗੇ। ਪਿੰਡਾਂ ਦੇ ਭੋਲੇ ਭਾਲੇ ਲੋਕਾਂ ਨੂੰ ਸਰਪੰਚੀ ਮੈਂਬਰੀ ਤੇ ਵਗਰਲਾ ਕੇ, ਇੱਕ ਦੂਜੇ ਦੇ ਖਿਲਾਫ ਬੁਲਾ ਕੇ ਪਤਾ ਨਹੀਂ ਕੀ ਸਾਬਤ ਕਰਨਾ ਚਾਹੁੰਦੇ ਆ। ਸੋ ਮੈਂ ਸਮੁੱਚਿਆਂ ਪੰਜਾਬ ਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਭਾਈ ਚੋਣਾਂ ਹੁੰਦੀਆਂ ਰਹਿਣਗੀਆਂ, ਕੋਈ ਗੱਲ ਨਹੀਂ, ਆਪਾਂ ਆਪਣੀ ਭਾਈਚਾਰਕ ਸਾਂਝ ਨਹੀਂ ਖਰਾਬ ਕਰਨੀ ਇਹਨਾਂ ਲੋਕਾਂ ਦੇ ਮਗਰ ਲੱਗ ਕੇ ਜਿਨ੍ਹਾਂ ਦਾ ਆਪਦਾ ਕੋਈ ਵਜੂਦ ਨਹੀਂ ਆ। ਤੇ ਦੂਸਰਾ, ਚੋਣ ਕਮਿਸ਼ਨ ਨੂੰ ਇਸ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਜਿੱਥੇ ਇਹੋ ਜਿਹੀ ਘਟਨਾ ਹੋਈ ਆ, ਉੱਥੇ ਚੋਣਾਂ ਜਿਹੜੀਆਂ ਉਹ ਰੱਦ ਕਰਕੇ ਨਵੇਂ ਤਰੀਕ ਦੇ ਵਿੱਚ ਚੋਣਾਂ ਕਰਾਈਆਂ ਜਾਣ। ਜਿਹੜੀ ਜਗ੍ਹਾ ਦੇ ਉੱਤੇ ਸਾਰੇ ਕੈਂਡੀਡੇਟ ਸਹਿਮਤ ਨੇ, ਜਿਹੜੀ ਜਗ੍ਹਾ ਦੇ ਉੱਤੇ ਸਾਰੇ ਕੈਂਡੀਡੇਟਾਂ ਦੇ ਫਾਰਮ ਆ ਜਿਹੜੇ ਸਿਲੈਕਟ ਹੋ ਚੁੱਕੇ ਨੇ, ਉੱਥੇ ਜਿਹੜੀ ਬੇਸ਼ੱਕ ਚੋਣ ਕਰਵਾਈ ਜਾਵੇ, ਕਿਉਂਕਿ ਜਿੱਥੇ ਧੱਕੇਸ਼ਾਹੀ ਹੋਈ ਆ, ਉੱਥੇ ਚੋਣ ਕਮਿਸ਼ਨ ਕੋਲੇ ਵੀ ਪੂਰਾ ਰਾਈਟ ਆ ਉਸ ਧੱਕੇਸ਼ਾਹੀ ਦੇ ਖਿਲਾਫ ਐਕਸ਼ਨ ਲੈਣ ਦਾ। ਤਾਂ ਮੈਂ ਇਸ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਉੱਤੇ ਐਕਸ਼ਨ ਲਿਆ ਜਾਵੇ ਤੇ ਐਕਸ਼ਨ ਤੋਂ ਬਾਅਦ ਜਿਹੜੀ ਆ ਚੋਣ ਆ, ਉਹ ਭਾਵੇਂ ਥੋੜੇ ਦਿਨਾਂ ਬਾਅਦ ਰੁਕ ਕੇ ਉੱਥੇ ਕਰਵਾਈ ਜਾਵੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।